JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਭਾਰਤ ਦੇ ਇੱਕ ਵਾਰ ਫਿਰ ਤੋਂ ਇੱਕ ਨੌਜਵਾਨ ਨੇ ਏਸ਼ੀਆ ਦੇ ਵਿੱਚ ਨਾਮ ਰੋਸ਼ਨ ਕਰਕੇ ਰੱਖ ਦਿੱਤਾ। ਇਹ ਕੋਈ ਹੋਰ ਨਹੀਂ ਬਲਕਿ ਪੰਜਾਬ ਦੇ ਪਿੰਡ ਦਾਖਾ ਦਾ ਨੌਜਵਾਨ ਬਲਪ੍ਰੀਤ ਹੈ। ਇਸ ਨੌਜਵਾਨ ਨੇ ਮਿਸਟਰ ਏਸ਼ੀਆ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਤੇ ਇਸ ਮੌਕੇ ਸਾਡੀ ਟੀਮ ਬਲਪ੍ਰੀਤ ਦੇ ਘਰ ਪਹੁੰਚੀ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਕਿਸ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਮੁਕਾਮ ਨੂੰ ਹਾਸਲ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੇ ਕੋਚ ਮਿਸਟਰ ਅੰਕੁਸ਼ ਵੀ ਹਾਜ਼ਰ ਸਨ। ਬਲਪ੍ਰੀਤ ਦੀ ਇਸ ਜਿੱਤ ਨੂੰ ਲੈ ਕੇ ਜਿੱਥੇ ਪਿੰਡ ਵਾਲਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਰਹੀ ਸੀ, ਉੱਥੇ ਹੀ ਪਰਿਵਾਰ ਵੱਲੋਂ ਉਹਨਾਂ ਦਾ ਦਰਵਾਜ਼ੇ ਉੱਤੇ ਤੇਲ ਚੋ ਕੇ ਨਿੱਘਾ ਸਵਾਗਤ ਕੀਤਾ ਗਿਆ। ਆਓ ਦੇਖਦੇ ਹਾਂ ਸਾਡੇ ਸਹਿਯੋਗੀ ਜਗਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਦਾਖਾ ਦੇ ਵਿੱਚ, ਜਿੱਥੇ ਇੱਕ ਨੌਜਵਾਨ ਨੇ ਭਾਰਤ ਦਾ ਫਿਰ ਤੋਂ ਦੁਨੀਆ ਦੇ ਨਕਸ਼ੇ ਦੇ ਵਿੱਚ ਜਿਹੜਾ ਸੀ ਟੌਪ ਦੇ ਉੱਤੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਭਾਰਤ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਤਾਂ ਉਹਨਾਂ ਨੇ ਕੀ ਕੀਤਾ, ਇਸ ਵਾਸਤੇ ਕਿਹੜੀ ਚੈਂਪੀਅਨ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਕਿ ਭਾਰਤ ਦਾ ਨਾਮ ਹੈ ਜਿਹੜਾ ਉਹ ਦੁਨੀਆ ਦੇ ਨਕਸ਼ੇ ਦੇ ਵਿੱਚ ਟੌਪ ਤੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੇਰੀ ਮੁਰਾਦ ਹੈ ਬਲਪ੍ਰੀਤ ਸਿੰਘ ਜੀ ਦਾਖਾ ਤੋਂ। ਬਲਪ੍ਰੀਤ ਜੀ, ਤੁਹਾਨੂੰ ਜੀ ਆਇਆਂ ਨੂੰ ਜੀ JUG NEWS ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਬਲਪ੍ਰੀਤ ਜੀ, ਕਿਹੜੀ ਚੈਂਪੀਅਨ ਸੀਗੀ, ਕਿਹੜੀ ਚੈਂਪੀਅਨਸ਼ਿਪ ਸੀ ਜਿੱਥੇ ਤੁਸੀਂ ਮੁਕਾਬਲਾ ਜਿੱਤ ਕੇ ਇੱਕ ਗੋਲਡ ਮੈਡਲ ਹਾਸਲ ਕੀਤਾ? ਥੋੜਾ ਬਰੀਫ ਕਰ ਦਿਓ।
ਹਾਂਜੀ, ਇਹ ਨਾ ਜੀ ਮਿਸਟਰ ਏਸ਼ੀਆ ਹੋਇਆ ਥਾਈਲੈਂਡ ਤੇ 26 ਤਰੀਕ ਦਾ ਅਸੀਂ ਗਏ ਸੀਗੇ, 28 ਦਾ ਸੀਗਾ ਤੇ FIF federation ਵੱਲੋਂ ਇਹ ਕਰਾਇਆ ਗਿਆ ਬਾਡੀ ਬਿਲਡਿੰਗ ਦਾ ਕੰਪੀਟੀਸ਼ਨ। ਉਹਦੇ 'ਚ ਜਾਣੀ ਦੋ ਪਲੇਸਾਂ ਆਈਆਂ ਜੀ, ਇੱਕ ਗੋਲਡ ਤੇ ਇੱਕ ਤੀਜਾ ਤਗਮਾ ਜਾਣੀ ਕਿ ਬ੍ਰੌਂਜ ਮੈਡਲ। ਤੇ ਕਲਾਸਿਕ ਬਾਡੀ ਬਿਲਡਿੰਗ 'ਚੋਂ ਗੋਲਡ ਸੀਗਾ ਤੇ ਆਪਣਾ ਸਪੋਰਟਸ ਮਾਡਲ ਕੈਟਾਗਰੀ 'ਚੋਂ ਥਰਡ ਆਇਆ ਵਾ ਤੇ ਆਹ ਸੀਗਾ ਜੀ। ਤੇ ਬਾਕੀ ਮਿਸਟਰ ਏਸ਼ੀਆ ਦਾ ਹੁਣ ਟਾਈਟਲ ਜੁੜ ਗਿਆ ਆਪਣੇ ਨਾਲ। ਆਹ ਕੋਚ ਸਾਹਿਬ ਆ, ਬਾਕੀ ਇਹਨਾਂ ਨਾਲ ਪੁੱਛੋ, ਇਹਨਾਂ ਨੇ ਬਣਾਇਆ ਵਾ, ਇਹਨਾਂ ਨੇ ਦੱਸਿਆ ਸਾਰਾ ਕੁਛ। ਕਰੋ ਗੱਲਬਾਤ।
ਬਲਪ੍ਰੀਤ ਜੀ, ਕਿੰਨੀ ਕੁ ਇਹਨੂੰ ਸਮਾਂ ਲੱਗਿਆ ਤੁਸੀਂ ਜਿੱਦਾਂ ਗੋਲਡ ਮੈਡਲ ਹਾਸਲ ਕੀਤਾ ਤੇ ਕਿੰਨੀ ਕੁ ਤਿਆਰੀ ਕੀਤੀ ਤੁਸੀਂ?
ਤਿਆਰੀ ਤਾਂ ਜੀ ਹੁਣ ਜਿੰਮ ਵਗੈਰਾ 2015 ਦੇ ਕਰਦੇ ਹਾਂ ਤੇ ਪਰ ਪਿਛਲੇ ਨਵੰਬਰ 'ਚ ਵੀ ਮਤਲਬ ਕਿ ਸੋਚ ਲਿਆ ਸੀ, ਬਾਈ ਕਹਿੰਦੇ ਵੀ ਕੰਪੀਟੀਸ਼ਨ ਆ ਵੀ ਕਰਨਾ। ਉਹ ਤੋਂ ਪਹਿਲਾਂ ਫਿਰ ਪਹਿਲਾਂ ਜਿਵੇਂ ਮੂਰਤੀ ਨੂੰ ਇੱਕ ਤਿਆਰ ਕਰਦੇ, ਗੇਨਿੰਗ ਕੀਤੀ 90-92 ਕਿੱਲੋ ਭਾਰ, ਫਿਰ ਜਿਵੇਂ ਉਹਨੂੰ ਤਰਾਸ਼ਣਾ, ਉਹ ਚੀਜ਼ ਜਾਣੀ 15-20 ਕਿੱਲੋ ਭਾਰ ਤੋੜਿਆ ਤੇ ਪਾਣੀ ਪੂਣੀ ਐਂਡ 'ਤੇ ਛੱਡਣਾ ਪੈਂਦਾ ਜਾਂ ਰੋਟੀ ਪਾਣੀ ਛੱਡਣਾ ਪੈਂਦਾ, ਸਾਰਾ ਕੁਛ। ਜਾਣੀ 3 ਕੁ ਮਹੀਨਿਆਂ ਤੋਂ ਜਾਣੀ ਰੋਟੀ ਵਗੈਰਾ ਛੱਡਿਆ ਹੋਇਆ ਸਾਰਾ ਕੁਛ ਤੇ ਜਾਣੀ ਕਹਿ ਲਓ ਵੀ 8-9 ਮਹੀਨਿਆਂ ਦੀ ਸੀਗੀ ਮਿਹਨਤ ਇਹਦੇ ਪਿੱਛੇ ਤੇ ਬਣ ਗਿਆ। ਚਲੋ ਹੋਪ ਸੋ ਬਹੁਤ ਵਧੀਆ ਹੋ ਗਿਆ ਜੀ। ਹਾਂਜੀ।
ਅੱਛਾ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ? ਪਿੰਡ ਦੇ ਵਿੱਚ ਆਪਾਂ ਦੇਖਿਆ ਕਿ ਤੁਹਾਡਾ ਇੱਕ ਬਹੁਤ ਹੀ ਵਧੀਆ ਮਤਲਬ ਸਵਾਗਤ ਕੀਤਾ, ਕੀ ਮਹਿਸੂਸ ਕਰਦੇ ਹੋ ਤੁਸੀਂ?
ਪਿੰਡ 'ਚ ਜੀ ਵਧੀਆ, ਮੈਨੂੰ ਇੰਨਾ ਮੈਂ ਐਕਸੈਪਟ ਨਹੀਂ ਸੀ ਕੀਤਾ ਵੀ ਇੰਨਾ ਇਕੱਠ ਹੋ ਜੂ ਜਾਂ ਹੈ ਨਾ ਵੀ ਚਲੋ, ਪਰ ਵਧੀਆ ਬਹੁਤ ਧੰਨਵਾਦ ਪਿੰਡ ਵਾਲੇ ਪਹਿਲਾਂ ਤੋਂ ਹੀ ਸਪੋਰਟ 'ਚ ਆਪਣੇ, ਜਾਣੀ ਜਦੋਂ ਇਹਨਾਂ ਨੂੰ ਪਤਾ ਇੰਸਟਾਗ੍ਰਾਮ 'ਤੇ ਆਪਣਾ ਵਧੀਆ ਚਲੋ ਫੈਨ ਫੋਲੋਇੰਗ ਜੀ ਬਣ ਗਈ, ਚਲੋ ਫੈਨ ਕਾਹਦੀ ਇਕੱਲੀ ਫੋਲੋਇੰਗ ਹੀ ਲਾ ਲਓ, ਅਤੇ ਉਦੋਂ ਦੇ ਹੀ ਸਾਰੇ ਵਧੀਆ ਸਪੋਰਟ ਕਰਦੇ ਆ। ਅਤੇ ਬਾਕੀ ਐਂ ਆ ਵੀ ਹੁਣ ਥੋੜ੍ਹਾ ਜਿਹਾ ਵੀ ਮੈਂ ਫਿਟਨੈਸ ਨਾਲ ਜੁੜਿਆ ਹੋਇਆ ਵਾਂ, ਤਾਂ ਕਰਕੇ ਲੋਕ ਆਪ ਵੀ ਵਧੀਆ ਸਮਝਦੇ ਆ, ਕਿਉਂਕਿ ਨਸ਼ੇ ਪੱਤੇ ਦਾ ਹੈ ਨਾ ਤੁਹਾਨੂੰ ਪਤਾ ਹੀ ਆ ਪੰਜਾਬ 'ਚ ਕੀ ਸਿਸਟਮ ਹੈ ਲੜਾਈ ਝਗੜਿਆਂ ਦਾ, ਅਤੇ ਸੋ ਜਦੋਂ ਵੱਖਰਾ ਜਿਹਾ ਕਰਦਾ ਬੰਦਾ ਕੁਛ, ਉਹਦੀ ਸਪੋਰਟ ਆਟੋਮੈਟਿਕ ਹੀ ਕਰਦੇ ਆ। ਮੈਨੂੰ ਤਾਂ ਸਾਰੇ ਪਿੰਡ ਵਾਲੇ ਮਤਲਬ ਐਂ ਸੀਗੇ ਵੀ ਹਾਂ ਵੀ ਕਹਿ ਲਓ ਜਵਾਕ ਜਿਹਾ ਜਿਵੇਂ ਹੁੰਦਾ ਨਾ ਵੀ ਜਿਵੇਂ ਮੈਂ ਕੋਈ ਚੀਜ਼ ਅਚੀਵ ਕਰਦਾ ਵੀ ਇਹਨਾਂ ਨੂੰ ਐਂ ਹੁੰਦਾ ਵੀ, ਕਿਉਂਕਿ ਮੈਂ ਥੱਲਿਓਂ ਜਿਹੇ ਉੱਠਿਆ ਹੋਇਆ ਬਈ ਨਾ, ਗਰੀਬੀ 'ਚੋਂ ਆਪਾਂ ਉੱਠੇ ਹੋਏ ਹਾਂ, ਅਤੇ ਇਹਨਾਂ ਨੂੰ ਐਂ ਹੁੰਦਾ ਵੀ ਯਾਰ ਵੀ ਬੰਦਾ ਵੀ ਹੈ ਨਾ ਵੀ ਊਈਂ ਇੱਥੇ ਵਿਚਾਰਾ ਰੁਲਦਾ ਫਿਰਦਾ ਸੀ, ਵੀ ਅੱਜ ਕੁਛ ਬਣ ਗਿਆ, ਵੀ ਬਹੁਤ ਖੁਸ਼ੀ ਮੰਨਦੇ ਆ ਪਿੰਡ ਵਾਲੇ। ਅਤੇ ਐਂ ਆ ਜੀ।
ਜਦੋਂ ਤੁਸੀਂ ਗਏ ਸੀਗੇ ਕੰਪੀਟੀਸ਼ਨ ਵਿੱਚ ਭਾਗ ਲੈਣ ਲਈ, ਉਹ ਤੁਹਾਨੂੰ ਲੱਗਦਾ ਸੀਗਾ ਵੀ ਤੁਸੀਂ ਕੋਈ ਇੱਦਾਂ ਭਾਰਤ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਕਰੋਗੇ?
ਇਹ ਜੀ ਐਂ ਆ ਵੀ 3 ਕੁ ਮਹੀਨੇ ਪਹਿਲਾਂ ਜਦੋਂ ਸ਼ਰੈਡਿੰਗ ਸ਼ੁਰੂ ਕੀਤੀ, ਕਟਿੰਗ ਜਾਣੀ ਭਾਰ ਤੋੜਨ ਲੱਗੇ, ਉਦੋਂ ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਵੀ ਬਾਈ, ਬਾਈ ਕਹਿੰਦਾ ਵੀ ਇਹ ਜਾਣਾ ਤਾਂ ਕਹਿੰਦਾ ਫਿਰ ਕਰਨਾ ਹੀ ਹੈ ਕੰਮ। ਮੈਂ ਕਿਹਾ ਵੀ ਉਹਨੇ ਬਰਾਬਰ ਖੜ੍ਹਨ ਜੋਗਾ ਕਰ ਦਿਓ, ਕਿਉਂਕਿ ਉੱਥੇ ਬੰਦੇ ਵੀ ਮਤਲਬ ਕਿ ਉਹ ਚੀਨੇ ਚੂਨੇ ਉਹ ਤਾਂ ਬਾਹਲੇ ਤਗੜੇ ਹੁੰਦੇ ਆ ਜੀ। ਉਹਨਾਂ ਦੀ ਡਾਈਟ ਸ਼ੁਰੂ ਤੋਂ ਹੀ ਆਇਆ ਨਾ, ਬੋਇਲ ਵਗੈਰਾ ਖਾਂਦੇ ਆ ਉਹ, ਅਤੇ ਚਿਕਨ ਜਾਂ ਫਿਰ ਉਹ ਕੀੜੇ ਮਕੌੜੇ ਜੇ, ਆਪਾਂ ਰੋਟੀ ਚੌਲ ਹੈ ਨਾ, ਇਹ ਮਤਲਬ ਬੋਡੀ ਬਿਲਡਿੰਗ 'ਚ ਨਹੀਂ ਫਿੱਟ ਬਹਿੰਦੀਆਂ ਚੀਜ਼ਾਂ। ਅਤੇ ਮੈਂ ਕਿਹਾ ਵੀ ਉਹਨਾਂ ਬਰਾਬਰ ਖੜ੍ਹਨ ਜੋਗੇ ਹੋਈਏ, ਜਿੱਤ ਹਾਰ ਤਾਂ ਚਲੋ ਬਣੀ ਹੋਈ ਆ, ਵੀ ਕੀ ਪਤਾ ਨਾ ਕਿਹਨੇ ਜਿੱਤਣਾ ਨਹੀਂ ਜਿੱਤਣਾ, ਵੀ ਐਂ ਨਾ ਹੋਵੇ ਵੀ ਅਲੱਗ ਜਿਹੇ ਦਿਖੀਏ, ਵੀ ਪਹਿਲਾਂ ਹੀ ਜੱਜ ਕਹਿਣ ਵੀ ਨਹੀਂ ਵੀ ਇਹ ਤਾਂ ਵੀ ਹੈ ਨਾ ਹੈ ਨਹੀਂ ਖੜ੍ਹਨ ਵਾਲਾ। ਅਤੇ ਚਲੋ ਉੱਥੇ ਜਦੋਂ ਜਾਣੀ ਪਹਿਲਾਂ ਤੀਜੀ ਪਲੇਸ ਆਈ, ਉਦੋਂ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਨਾ ਐਂ ਲੱਗਿਆ ਵੀ ਜਦੋਂ ਵੀ ਚਲੋ ਮੈਂ ਹੈ ਨਾ ਵੀ ਇੰਨਾ ਐਕਸਪੀਰੀਅੰਸ ਨਹੀਂ ਸੀ ਇਹਦੇ 'ਚ, ਉਹ ਜਦੋਂ ਆਏ ਉਹਨਾਂ ਕੱਟ ਕੁੱਟ ਜੇ ਦੇਖੇ, ਉਹ ਤਾਂ ਐਂ ਫਿਰਨ ਜਿਵੇਂ ਰਾਜੇ ਹੁੰਦੇ ਇੱਥੋਂ ਇੰਡੋਨੇਸ਼ੀਆ ਦੇ, ਚਾਈਨਾ ਦੇ ਹੈ ਨਾ, ਅਤੇ ਜਾਂ ਹੋਰ ਕਈ ਕੰਟਰੀਆਂ ਸੀਗੀਆਂ, 28-30 ਕੰਟਰੀਆਂ। ਅਤੇ ਉਹ ਪਰ ਜਦੋਂ ਉਹਦੇ 'ਚ ਤੀਜੀ ਪਲੇਸ ਆਈ, ਫਿਰ ਮੈਨੂੰ ਹੌਸਲਾ ਜਿਹਾ ਹੋ ਗਿਆ। ਪਰ ਦੂਜੀ ਕੈਟਾਗਰੀ 'ਚ ਤਾਂ ਮੈਂ ਐਂ ਗਿਆ ਵੀ ਬਸ ਵੀ ਮੈਂ ਹੀ ਆ ਸਾਰਾ ਕੁਛ। ਅਤੇ ਜਦੋਂ ਉਹਨਾਂ ਨੇ ਨਾਂ ਬੋਲਿਆ ਵੀ ਗੋਲਡ ਪਹਿਲਾ ਪਹਿਲਾਂ, ਮੈਂ ਕਦੇ ਵੀ ਕੁਛ ਹੋਰ, ਮੈਨੂੰ ਯਕੀਨ ਜਿਹਾ ਨਹੀਂ ਆਇਆ। ਅਤੇ ਫਿਰ ਜਦੋਂ ਮਤਲਬ ਇਹਨਾਂ ਨੇ ਬਾਈ ਉਹਨਾਂ ਨੇ ਇਸ਼ਾਰੇ ਇਸ਼ੂਰੇ ਕੀਤੇ ਵੀ ਜਾ ਜਾ, ਅਤੇ ਆਹ ਗੋਲਡ ਪਾਇਆ, ਮੈਨੂੰ ਫਿਰ ਪਤਾ ਲੱਗਿਆ ਵੀ ਗੋਲਡ ਆ, ਵੀ ਦਿਮਾਗ ਸੁੰਨ ਜਿਹਾ ਹੋਇਆ ਪਿਆ ਸੀਗਾ। ਅਤੇ ਮੈਂ ਕਿਹਾ ਵੀ ਤੀਜਾ ਦੂਜਾ ਸ਼ਾਇਦ ਆ ਗਿਆ ਹੋਊਗਾ, ਕੈਟਾਗਰੀ ਬਾਹਲੇ ਤਕੜੇ ਪਲੇਅਰ ਸੀਗੇ, ਮੈਨੂੰ ਤਾਂ ਐਂ ਸੀ ਪੰਜਵੇਂ ਛੇਵੇਂ 'ਤੇ ਆਊਂਗਾ। ਅਤੇ ਪਰ ਜਦੋਂ ਮਤਲਬ ਕੋਨਫੀਡੈਂਸ ਹੀ ਇੰਨਾ ਹੋ ਗਿਆ ਸੀ ਵੀ ਜਦੋਂ ਐਂ ਬਾਈਸੈਪ ਦਿਖਾਉਣੇ, ਪੱਟ ਐਂ ਕਰਕੇ, ਵੀ ਉਹ ਬੰਦੇ ਨੂੰ ਜੱਜ ਨੂੰ ਵੀ ਉਹ ਹੁੰਦਾ ਵੀ ਹਾਂ ਵੀ ਬੰਦਾ ਵੀ ਕੋਨਫੀਡੈਂਟ ਜਿਹਾ ਵਾ, ਵੀ ਇਕੱਲਾ ਇਕੱਲਾ ਮਸਲ ਪਾਰਟ ਦੀਂਦਾ ਇਹਦਾ। ਅਤੇ ਜਦੋਂ ਪਹਿਲਾਂ ਨਾ ਬੋਲਿਆ, ਮੈਂ ਤਾਂ ਵੀ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ। ਫਿਰ ਮੈਂ ਫਿਰ ਉਦੋਂ ਬਾਅਦ 'ਚ ਜਦੋਂ ਕੰਪੀਟੀਸ਼ਨ ਮੁੱਕ ਗਿਆ, ਉਦੋਂ ਫੇਰ ਵੀ ਮਤਲਬ ਮੈਨੂੰ ਯਕੀਨ ਜਿਹਾ ਨਾ ਆਵੇ ਵੀ ਹੋ ਗਿਆ ਯਾਰ ਸੱਚੀ ਬਣ ਗਏ, ਕਿਉਂਕਿ ਔਖਾ ਬਹੁਤ ਸੀਗਾ ਜੀ। ਪਹਿਲਾਂ ਪਾਣੀ ਪੂਣੀ ਛੱਡਿਆ ਨਾ 2-3 ਦਿਨ ਪਹਿਲਾਂ, ਵੀ ਕਹਿ ਲਓ ਵੀ ਚੱਕ ਕੇ ਰੱਖਣ ਵਾਲਾ ਕੰਮ ਸੀ, ਬੈੱਡ ਤੋਂ ਇੱਧਰ ਚੱਕ ਲਿਆ। ਜਿਵੇਂ ਹੁਣ ਪਿਛਲੇ 20 ਕੁ ਦਿਨ ਤਾਂ ਐਂ ਸੀਗਾ ਵੀ ਹੰਬੜਾ ਮੈਂ ਜਿਵੇਂ ਜਾਂਦਾ ਬਾਈ ਕੋਲ ਏਕੇ ਫਿਟਨੈਸ ਵਰਲਡ, ਅਤੇ ਇਹਨਾਂ ਨੇ ਗੱਡੀ 'ਚ ਛੱਡ ਜਾਣਾ, ਲਿਆਉਣਾ ਹੈ ਨਾ, ਫੋਨ ਕਰਕੇ ਮੇਰੇ ਛੋਟੇ ਭਰਾ ਨੂੰ ਕਹਿਣਾ ਵੀ ਇੰਨੇ ਵਜੇ ਆਹ ਚੀਜ਼ ਉਬਾਲ ਕੇ ਦੇ ਦਿਓ, ਅਤੇ ਜਾਂ ਇਹਨੂੰ ਵੀ ਜੇ ਐਂ ਹੋਊਗਾ ਤਾਂ ਆਹ ਚੀਜ਼ ਦੇ ਦਿਓ, ਪਾਣੀ ਤੋਂ ਵੱਧ ਨਹੀਂ ਦੇਣਾ। ਰੋਟੀ ਤਾਂ ਚਲੋ ਹੈ ਹੀ ਨਹੀਂ ਸੀ ਵੀ ਬੋਇਲ ਚਿਕਨ ਖਾਣਾ ਵਾ ਜਾਂ ਪ੍ਰੋਟੀਨ ਦਾ ਇੱਕ ਸਕੂਪ, ਇਹਨੇ ਬਾਈ ਨੇ ਫੋਨ ਕਰ ਦੇਣਾ, ਉਹਨੇ ਉਵੇਂ ਕਰਕੇ ਦੇ ਦੇਣਾ। ਇੱਕ ਚੀਜ਼ ਮੈਨੂੰ ਵੱਧ ਨਹੀਂ ਦੇਣੀ, ਇੱਕ ਘੱਟ ਨਹੀਂ ਦੇਣੀ। ਜਾਣੀ ਮੇਰਾ ਦਿਮਾਗ ਜਿਹਾ ਸੁੰਨ ਹੋਇਆ ਵੀ ਰੋਟੀ ਤੋਂ ਬਿਨਾਂ ਤੁਹਾਨੂੰ ਪਤਾ ਬੰਦਾ ਨਹੀਂ ਉਹ ਕਰਦਾ। ਫਿਰ ਮੈਂ ਕਾਰਡੀਓ ਕਰਨਾ, ਬਾਈ ਨੇ ਕੋਲ ਖੜ੍ਹਾ ਰਹਿਣਾ। ਇੱਕ ਨਾ ਮੈਂ ਬਿਮਾਰ ਹੋ ਗਿਆ, ਹੰਬੜਾ 10 ਮਿੰਟਾਂ 'ਚ ਗੱਡੀ ਇੱਥੇ ਲਾ ਤੀ ਵੀ ਦਵਾਈ ਦਵਾ ਕੇ ਲਿਆਉਣੀ ਆ। ਅਤੇ ਮਤਲਬ ਕਹਿ ਲਓ ਵੀ ਮੇਰਾ ਚਲੋ ਰੋਲ ਹੈਗਾ, ਮੈਂ ਮਿਹਨਤ ਕੀਤੀ ਆ, ਪਰ ਵੀ ਮੇਰੇ ਮਗਰ ਜਿਵੇਂ ਇੱਕ ਟੀਮ ਆ, ਜਿਵੇਂ ਆਹ ਛੋਟਾ ਭਰਾ ਮੇਰਾ ਅਤੇ ਆਹ ਬਾਈ ਹੈ ਨਾ, ਇਹਨਾਂ ਨੇ ਤਾਂ ਚੱਲ ਸਾਰਾ ਸ਼ੜਯੰਤਰ ਹੀ ਇਹਨਾਂ ਨੇ ਬੁਣਿਆ ਨਾ, ਮਾਸਟਰ ਮਾਈਂਡ ਹੀ, ਵੀ ਆਹ ਇਹਨੂੰ ਇੰਨਾ ਦੇਣਾ, ਕਿਉਂਕਿ ਇਹ ਮਿਸਟਰ ਵਰਲਡ ਬਣ ਚੁੱਕਿਆ ਪਹਿਲਾਂ 2022 'ਚ ਹੈ ਨਾ ਬਈ। ਅਤੇ ਫਿਰ ਇਹਨਾਂ ਦਾ ਹੁਣ ਜਿਵੇਂ ਜਿਹਨੇ ਪਹਿਲਾਂ ਬੰਦੇ ਨੇ ਕੀਤਾ ਹੋਇਆ, ਉਹਦੇ ਨਕਸ਼ੇ ਕਦਮ 'ਤੇ ਚੱਲਾਂਗੇ, ਫਿਰ ਆਪਾਂ ਵੀ ਜਿੱਤਾਂਗੇ, ਕੁਛ ਨਾ ਕੁਛ ਤਾਂ ਕਰਾਂਗੇ। ਅਤੇ ਸੋ ਮੇਰੀ ਬਸ ਮਿਹਨਤ ਸੀਗੀ ਐਂਡ ਵਾਲੇ ਦਿਨਾਂ 'ਚ, ਬਾਕੀ ਦਾ ਸਾਰਾ ਕੁਛ ਮੈਨੂੰ ਸਾਂਭਿਆ ਹੀ ਆ ਇਹਨਾਂ ਨੇ, ਇੱਕ ਜਿਵੇਂ ਟੀਮ ਵਾਂਗੂ ਕਹਿ ਲਓ ਜਾਂ ਦੋ ਚਾਰ ਬੰਦੇ ਹੋਰ ਜਾਂ ਘਰਦਿਆਂ ਨੇ ਜਿਹੜੀ ਚੀਜ਼ ਕਹਿਣੀ। ਦਿਮਾਗ ਨੂੰ ਗੁੱਸਾ ਆਉਣ ਲੱਗ ਜਾਂਦਾ ਜਦੋਂ ਚੀਜ਼ ਨਹੀਂ ਅੰਦਰ ਕੋਈ ਜਾਂਦੀ ਰੋਟੀ ਪਾਣੀ, ਇਹਨਾਂ ਨੂੰ ਬਸ ਕਹਿਣਾ ਵੀ ਆਹ ਚੀਜ਼ ਦੇ ਦਿਓ, ਦੇ ਤੀ, ਨਹੀਂ ਤਾਂ ਮੈਂ ਰੌਲਾ ਪਾਉਣਾ ਉੱਚੀ ਉੱਚੀ, ਅਤੇ ਇਹਨਾਂ ਨੇ ਵੀ ਵਿਚਾਰਿਆਂ ਨੇ ਉਵੇਂ ਹੋ ਜਾਣਾ ਵੀ ਹਾਂ ਵੀ ਨਾ ਇਹਦੇ ਗਲ ਵੀ ਮਗਰ ਨਾ ਪਓ, ਐਂ ਆ ਜੀ।
ਮਤਲਬ ਕਿਵੇਂ ਮਹਿਸੂਸ ਹੈ ਕਰਦੇ ਹੋ, ਜਿਵੇਂ ਭਾਰਤ ਦਾ ਨਾਂ ਰੌਸ਼ਨ ਕਰਨਾ, ਉਹਦੇ ਵਿੱਚੋਂ ਪੰਜਾਬ ਸਟੇਟ ਦਾ ਨਾਂ ਰੌਸ਼ਨ ਕਰਨਾ, ਉਹਦੇ ਵਿੱਚੋਂ ਦਾਖਾ ਪਿੰਡ ਦਾ ਨਾਂ ਰੌਸ਼ਨ ਕਰਨਾ ਅਤੇ ਫਿਰ ਆਪਣੀ ਫੈਮਿਲੀ ਦਾ ਨਾਂ, ਹੈ ਨਾ, ਇੱਕ ਬਹੁਤ ਹੀ ਮਿਡਲ ਕਲਾਸ ਫੈਮਿਲੀ 'ਚੋਂ ਤੁਸੀਂ ਦੱਸ ਰਹੇ ਹੋ ਵੀ ਉੱਠ ਕੇ ਤੁਸੀਂ ਇੱਕ ਵੱਡੇ ਮੁਕਾਮ 'ਤੇ ਅੱਜ ਪਹੁੰਚ ਚੁੱਕੇ ਹੋ ਅਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਅਤੇ ਕੀ ਕਹਿਣਾ ਚਾਹੋਗੇ, ਜਿੱਦਾਂ ਫੈਮਿਲੀ ਨੇ ਤੁਹਾਨੂੰ ਫਿਰ ਪੂਰੀ ਸਪੋਰਟ ਕੀਤੀ ਇਸ ਮਾਮਲੇ ਦੇ ਵਿੱਚ?
ਹਾਂਜੀ ਬਾਈ, ਐਂ ਆ ਜੀ, ਜਿਵੇਂ ਮੰਨ ਲਓ ਮੈਂ ਫਿਟਨੈਸ ਇੰਡਸਟਰੀ 'ਚ ਪਹਿਲਾਂ ਤੋਂ, ਪਰ ਬੋਡੀ ਬਿਲਡਿੰਗ 'ਚ ਮੈਂ ਪਿਛਲੇ ਜਿਵੇਂ 10 ਕੁ ਮਹੀਨਿਆਂ ਤੋਂ ਆਇਆ ਜਿਵੇਂ ਦੱਸਿਆ। ਅਤੇ ਬਾਕੀ ਮੈਂ ਤਾਂ ਆਹੀ ਬੰਦੇ ਦਾ ਕਰਨਾ ਚਾਹੁੰਦਾ ਧੰਨਵਾਦ, ਕਿਉਂਕਿ ਮੈਂ ਇੱਥੇ ਤੱਕ 10 ਸਾਲਾਂ ਤੱਕ ਨਹੀਂ ਪਹੁੰਚਣਾ ਆਉਣ ਵਾਲੇ ਜੇ ਮਤਲਬ ਮੈਂ ਬਾਈ ਨਾਲ ਨਾ ਹੁੰਦਾ। ਅਤੇ ਕਿਉਂਕਿ ਨਾ ਜੀ ਇਹਦੇ 'ਚ ਗਾਹਾਂ ਜਾਣ 'ਚ ਹੌਲੀ ਹੌਲੀ ਸਟੈਪ ਚੜ੍ਹਨ 'ਚ ਵੀ ਬਹੁਤ ਟਾਈਮ ਲੱਗ ਜਾਂਦਾ। ਹੁਣ ਬਾਈ ਨੇ ਦੇਖ ਲਿਆ ਵੀ ਹਾਂ ਵੀ ਮੁੰਡਾ ਮਿਹਨਤੀ ਆ, ਵੀ ਕਰ ਜੂਗਾ, ਕਿਉਂਕਿ ਔਖਾ ਬਹੁਤ ਹੋਣਾ ਪੈਂਦਾ ਜੀ ਇਹ 'ਚ ਵੀ ਕਹਿ ਲਓ ਵੀ 1% ਬੰਦੇ ਦਾ ਕੰਮ ਹੁੰਦਾ। ਬਾਈ ਨੇ ਪਹਿਲਾਂ ਦੇਖਿਆ ਪਰਖਿਆ ਵੀ ਜ਼ੋਰ ਹੈਗਾ, ਵੀ ਛੱਡ ਤਾਂ ਨਹੀਂ ਜਾਊ ਰਾਹ 'ਚ ਮੁੜ ਕੇ ਨਾ ਵੀ ਸਾਰੀ ਮਿਹਨਤ ਹੀ ਮਿੱਟੀ ਹੋ ਜਾਵੇ। ਅਤੇ ਉਹ ਕਰਦੇ ਕਰਾਉਂਦੇ ਮੈਂ ਕਹਿੰਦਾ ਵੀ 90% ਬਾਈ ਦਾ ਰੋਲ ਹੈ ਇਹ 'ਚ, ਕਿਉਂਕਿ ਇਹਨਾਂ ਨੇ ਮੈਂ 10-15 ਸਾਲ ਨਹੀਂ ਪਹੁੰਚਣਾ ਇੱਥੇ ਤੱਕ ਜੀ, ਇਹ ਪੱਕੀ ਗੱਲ ਆ। ਆਹ ਸਟੇਜ ਤੱਕ ਨਾ ਦਾਖੇ ਦਾ ਨਾਮ ਰੋਸ਼ਨ ਹੋਣਾ ਜੀ, ਨਾ ਘਰਦਿਆਂ ਦਾ, ਨਾ ਮੇਰਾ ਜੀ, ਹੈ ਨਾ, ਸਿੱਧੀ ਜਿਹੀ ਗੱਲ ਆ। ਅਤੇ ਬਾਕੀ ਮੈਂ ਕਹਿੰਦਾ ਵੀ ਮੇਰੇ ਆਹ ਜਿਵੇਂ ਭਰਾ, ਫੈਮਿਲੀ ਜਾਂ ਯਾਰ ਦੋਸਤ ਉਹ ਖੜ੍ਹੇ ਆ ਇੱਧਰ, ਇਹਨਾਂ ਨੇ ਵੀ ਮਤਲਬ ਫੁੱਲ ਸਪੋਰਟ, ਵੀ ਇਹਨਾਂ ਨੂੰ ਪਤਾ ਹੁੰਦਾ ਹੀ ਆ ਵੀ ਯਾਰ ਵੀ ਇਹਦੇ ਮੂਡ ਸਵਿੰਗ ਹੋਣੇ ਆ, ਵੀ ਗੁੱਸਾ ਕਰੂਗਾ ਜਾਂ ਕੁਛ ਹੋਰ, ਇਹਨਾਂ ਨੇ ਆਪਦਾ ਉਵੇਂ ਹੀ ਮੇਰੇ ਨਾਲ ਡੀਲ ਕਰਨੀ। ਜੇ ਮੈਨੂੰ ਪਾਣੀ ਦੀ ਵੀ ਲੋੜ ਆ, ਇੱਥੋਂ ਜਿਵੇਂ ਆਹ 2 ਫੁੱਟ 'ਤੇ ਪਿਆ, ਇਹਨਾਂ ਨੇ ਉਹ 10 ਫੁੱਟ ਤੋਂ ਫੜਾਉਣ ਆਉਣਾ ਵੀ ਲੈ ਵੀ ਪੀ, ਵੀ ਐਂ ਨਹੀਂ ਵੀ ਤੂੰ ਚੱਕ ਲਾ। ਅਤੇ ਜਾਣੀ ਕਹਿ ਲਓ ਵੀ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਜੀ, ਉਹਦੇ ਮਗਰ ਕੋਈ ਨਾ ਕੋਈ ਹੁੰਦਾ ਹੀ ਆ ਜਦੋਂ ਵੀ ਹੁੰਦਾ ਕੁਛ ਨਾ ਵੱਡਾ।
ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਬਲਪ੍ਰੀਤ ਜੀ ਦੀ ਕਾਮਯਾਬੀ ਦੇ ਪਿੱਛੇ ਬਹੁਤ ਸਾਰੇ ਹੋਰ ਸ਼ੁਭ ਦੁਆਵਾਂ ਅਤੇ ਸਾਰੇ ਪਰਿਵਾਰ ਦਾ, ਦੋਸਤਾਂ ਮਿੱਤਰਾਂ ਦਾ ਹੱਥ ਹੈ। ਅਤੇ ਇੱਥੇ ਜਿੱਥੇ ਇਹ ਮਤਲਬ ਇਹਨਾਂ ਨੂੰ ਇੱਕ ਤਰਾਸ਼ਿਆ ਗਿਆ, ਇਹ ਕਹਿ ਸਕਦੇ ਹਾਂ, ਜਿਵੇਂ ਕਹਿੰਦੇ ਹੁੰਦੇ ਆ ਵੀ ਹੀਰਾ ਕੋਲੇ ਦੀ ਖਾਣ 'ਚ ਹੁੰਦਾ, ਆਮ ਲੋਕਾਂ ਦੇ ਵਿੱਚ ਹੀ ਹੁੰਦਾ। ਆਪਾਂ ਕਹਿ ਲਈਏ ਕਿ ਜਿਹੜਾ ਬੰਦਾ ਅੱਗੇ ਹੁਣ ਹੀਰਾ ਬਣ ਚੁੱਕਿਆ, ਉਹਨਾਂ ਨੂੰ ਤਰਾਸ਼ਿਆ, ਉਹਨਾਂ ਨੂੰ ਤਪੱਸਿਆ ਕਰਵਾਈ ਹੈ। ਤੇ ਤੁਹਾਡੇ ਗੁਰੂ ਦੇ ਨਾਲ ਵੀ ਆਪਾਂ ਗੱਲ ਕਰਾਂਗੇ ਤੇ ਮੈਨੂੰ ਲੱਗਦਾ ਨਾਲ ਹੀ ਖੜੇ ਨੇ। ਵੀਰ ਜੀ, ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਕੁਸ਼ ਕੁਮਾਰ।
ਜੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ, ਜਿੱਦਾਂ ਤੁਹਾਡਾ ਇੱਕ ਜਿਹੜਾ ਸਟੋਨ ਹੈ, ਹਨਾ, ਹੀਰਾ ਤਰਾਸ਼ਿਆ ਜਿਹੜਾ ਤੁਸੀਂ, ਕਿੰਨੀ ਕੁ ਮਿਹਨਤ ਲੱਗੀ ਉਹਦੇ ਵਿੱਚ?
ਜੀ। ਦੇਖੋ ਜੀ, ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਮੈਂ ਜਿਹੋ ਜਿਹੇ ਹਾਲਾਤਾਂ 'ਚ ਉੱਠਿਆ, ਮੈਂ ਉਹੋ ਜਿਹੀ ਆਪਣੇ ਵਰਗਿਆਂ ਮੁੰਡਿਆਂ ਨੂੰ ਚੱਕਾਂ ਨਾ। ਸੋ ਇਸੇ ਕਰਕੇ ਮੈਂ ਆਪਣੇ ਏਰੀਏ 'ਚ ਅੱਜ ਹੀ ਬੈਠਾ ਹੋਇਆ, ਵਰਲਡ ਚੈਂਪੀਅਨ ਹਾਂ, ਠੀਕ ਹੈ ਜੀ, ਅਤੇ ਮੈਂ ਪ੍ਰੋ ਕਾਰਡ ਹੋਲਡਰ ਹਾਂ। ਉਸ ਤੋਂ ਬਾਅਦ ਮੈਂ ਨੈਸ਼ਨਲ ਜੱਜ ਆਫ ਬਾਡੀ ਬਿਲਡਿੰਗ ਹਾਂ ਅਤੇ ਮੈਂ ਫਿਰ ਵੀ ਆਪਣੇ ਏਰੀਏ 'ਚ ਬੈਠਾ। ਈਵਨ ਨਹੀਂ ਤਾਂ ਮੇਰੇ ਵਰਗੇ ਜਿੰਨੇ ਆ, ਕੋਈ ਮੋਹਾਲੀ ਸੈੱਟ ਹੋ ਗਿਆ, ਕੋਈ ਚੰਡੀਗੜ੍ਹ ਹੈ, ਕੋਈ ਬੰਬੇ ਹੈ, ਕੋਈ ਦਿੱਲੀ ਹੈ। ਅਤੇ ਮੈਂ ਉੱਥੋਂ ਵਾਪਸ ਆ ਗਿਆ ਤਾਂ ਮੇਰੇ ਲਾਸਟ ਸਨੇਕ ਬਾਈਟ ਹੋਇਆ ਸੀ ਕਿ ਨਹੀਂ ਯਾਰ, ਵੀ ਮੈਂ ਜੇ ਇੱਥੇ ਆਪਣੇ ਏਰੀਏ 'ਚ ਕੁਛ ਕੀਤਾ ਤਾਂ ਮੈਂ ਆਪਦੇ ਵਰਗੇ ਚੱਕਾਂ ਨਾ। ਅਤੇ ਮੇਰੀ ਇਹੀ ਸਰਚ ਰਹਿੰਦੀ ਹੈ ਸਾਰੀ ਦਿਹਾੜੀ ਵੀ ਮੇਰੇ ਜਿੰਮ ਦੇ ਵਿੱਚ ਵੀ, ਅਤੇ ਉੱਥੇ ਮੇਰੀ ਫੀ ਵੀ ਕੋਈ ਖਾਸ ਨਹੀਂ ਹੈਗੀ, ਬਸ ਮੈਂ ਤਿਆਰ ਕਰਦਾ ਮੁੰਡੇ, ਟ੍ਰੇਨ ਕਰਦਾ ਨਾ। ਅਤੇ ਉੱਥੇ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਮੈਂ ਆਪਦੇ ਵਰਗੇ ਮੁੰਡੇ ਲੱਭਾਂ। ਇਹ ਮੈਨੂੰ ਮਿਲਿਆ, ਅਸੀਂ ਇੱਕ ਮੈਰਿਜ ਫੰਕਸ਼ਨ 'ਤੇ ਮਿਲੇ ਸੀ ਅਤੇ ਇਹਦੇ 'ਚ ਸੀਗੀ ਥੋੜ੍ਹੀ ਜਿਹੀ ਚੱਸ ਜੀ ਹੈ ਨਾ। ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਉਹੋ ਜਿਹਾ ਕੋਈ ਮਿਲਦਾ ਨਾ, ਅਤੇ ਮੈਂ ਕਿਹਾ ਤੂੰ ਆਉਣਾ ਸ਼ੁਰੂ ਕਰ ਜਿੰਮ। ਇਹ ਆਉਣਾ ਸ਼ੁਰੂ ਕੀਤਾ, ਇਹਨੇ ਆਪਣੇ ਗੋਲਸ ਦੱਸੇ, ਆਪਣੇ ਸੁਪਨੇ ਦੱਸੇ, ਮੈਨੂੰ ਲੱਗਿਆ ਵੀ ਯਾਰ ਮੇਰੇ ਵਰਗਾ ਬੰਦਾ ਨਾ। ਅਤੇ ਮੈਂ ਉਹਨੂੰ ਟ੍ਰੇਨਿੰਗ ਕਰਾਉਣੀ ਸ਼ੁਰੂ ਕੀਤੀ, ਉਹ day by day, day by day ਇਹਦੀ ਬੋਡੀ 'ਤੇ ਰਿਜ਼ਲਟ ਬੜਾ ਸੋਹਣਾ ਆਉਣ ਲੱਗ ਗਿਆ। ਅਤੇ ਮੈਂ ਇਹਦੇ ਕੋਲ ਗੱਲ ਕੀਤੀ ਕਿ ਤੂੰ ਚੈਂਪੀਅਨਸ਼ਿਪ ਕਰਨਾ ਚਾਹੁੰਦਾ? ਕਹਿੰਦਾ ਮੇਰਾ ਬਹੁਤ ਟਾਈਮ ਦਾ ਸੁਪਨਾ ਜੀ ਅਤੇ ਵੀ ਮੈਂ ਪੂਰਾ ਕਰਨਾ ਚਾਹੁੰਦਾ। ਮੈਂ ਉਹਨੂੰ ਦੱਸਿਆ ਮੈਨੂੰ 24 ਸਾਲ ਲੱਗ ਗਏ ਇੱਥੇ ਆਉਣ ਨੂੰ ਨਾ। ਅਤੇ ਮੈਨੂੰ ਕਹਿ ਦਈਏ ਵੀ ਆਹ ਲਾਈਨ ਹੈ ਜਿਹੜੀ ਸਾਡੀ ਲਾਈਨ ਹੈ ਨਾ, ਆਹ ਬਾਡੀ ਬਿਲਡਿੰਗ, ਇਹਦੇ 'ਚ ਬੜੇ ਕਹਿ ਦਈਏ ਵੀ ਡਬਲ ਮਾਈਂਡਡ ਬੰਦੇ ਨੇ, ਠੀਕ ਹੈ ਨਾ ਜੀ, ਬੜੀਆਂ ਡਬਲ ਫੇਸਸ ਬੰਦੇ ਨੇ, ਵੀ ਬੜੇ ਸੱਪ ਬੈਠੇ ਇੱਥੇ ਨਾ, ਕੋਈ ਅੱਗੇ ਨਹੀਂ ਆਉਣ ਦਿੰਦਾ ਕਿਸੇ ਨੂੰ, ਪਲੇਅਰ ਨੂੰ। ਅਤੇ ਮੈਂ ਚਾਹੁੰਦਾ ਵੀ ਸਾਡੇ ਏਰੀਏ 'ਚੋਂ ਜਿਹੜਾ ਕਿ ਕਹਿ ਦਈਏ ਮੰਨਿਆ ਹੀ ਨਸ਼ਿਆਂ ਦਾ ਗੜ੍ਹ ਜਾਂਦਾ, ਜਾਂ ਸਾਡੇ ਵਾਲਾ ਏਰੀਆ ਜਿਹੜਾ ਮੇਰਾ ਪਿੰਡ ਹੈ ਘੁੰਮਣੇਵਾਲ, ਪਛੜਿਆ ਹੋਇਆ ਮੰਨਿਆ ਜਾਂਦਾ ਨਾ, ਵੀ ਅਸੀਂ ਉਹਨੂੰ ਅੱਗੇ ਲੈ ਕੇ ਆਈਏ ਕਿਸੇ ਨਾ ਕਿਸੇ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਹਰ ਟਾਈਮ ਅਤੇ ਮੈਂ ਇਹੀ ਸਰਚ ਕਰਦਾ ਹੁੰਦਾ ਵੀ ਮੈਨੂੰ ਆਹ ਮਿਲ ਗਿਆ ਬੰਦਾ, ਮੈਂ ਤਿਆਰ ਕਰਨਾ। ਇੱਕ ਮੈਂ ਛੋਟੇ ਬ੍ਰਦਰ ਦੀ ਪਹਿਲਾਂ ਕਰਵਾਈ ਸੀ ਚੈਂਪੀਅਨਸ਼ਿਪ ਨਾਰਥ ਇੰਡੀਆ 'ਚੋਂ, ਉਹਦੀ ਸੈਕਿੰਡ ਥਰਡ ਪਲੇਸ ਆਈ ਸੀ। ਸੋ ਇਹ ਤਿਆਰ ਕੀਤਾ ਸੀ ਮਿਸਟਰ ਏਸ਼ੀਆ ਲਈ। ਹੋਰ ਵੀ ਕਈ ਪਲੇਅਰ ਤਿਆਰ ਹੋ ਰਹੇ ਆ। ਸੋ ਇਹ ਏਸ਼ੀਆ 'ਚ ਅੱਜ ਗੋਲਡ ਲੈ ਕੇ ਆਇਆ, ਬ੍ਰੌਂਜ਼ ਲੈ ਕੇ ਆਇਆ, ਮੈਨੂੰ ਐਂ ਲੱਗਦਾ ਵੀ ਮੈਂ ਲੈ ਕੇ ਆਇਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਨਾ ਕਿ ਮੈਂ ਇਹਦੇ ਨਾਲ ਰਿਹਾ ਹਰ ਟਾਈਮ, ਟਾਈਮ ਟੂ ਟਾਈਮ ਇਹਦਾ ਨੋਟਿਸ ਕਰਨਾ ਕਿ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਅਤੇ ਅੱਛਾ ਲੱਗਦਾ ਕਿ ਜਦੋਂ ਕਹਿ ਦਈਏ ਵੀ ਆਪਣੇ ਇੱਥੇ ਏਰੀਏ ਨੂੰ ਕਿ ਨਸ਼ਿਆਂ ਦਾ ਗੜ੍ਹ ਮੰਨਿਆ ਅਤੇ ਉਹਦੇ 'ਚੋਂ ਕੋਈ ਇੱਦਾਂ ਦਾ ਸਿਤਾਰਾ ਉੱਭਰਦਾ ਤਾਂ ਫਿਰ ਉਹ ਉਹੋ ਜਿਹੇ ਲੋਕਾਂ ਦੇ ਉੱਤੇ ਮੂੰਹ 'ਤੇ ਤਮਾਚਾ ਹੁੰਦਾ ਜਿਹੜੇ ਕਿ ਮਜ਼ਾਕ ਸਮਝਦੇ ਆ ਇਹਨੂੰ, ਜਾਂ ਫਿਰ ਇਹਨੂੰ ਬੜੇ ਕਹਿ ਦਈਏ ਕਿ ਬੈਡ ਥਿੰਕਿੰਗ ਨਾਲ ਦੇਖਦੇ ਆ ਕਿ ਬਾਡੀ ਬਿਲਡਿੰਗ ਲਾਈਨ ਬੜੀ ਲੋਕਾਂ ਨੇ ਬਦਨਾਮ ਕੀਤੀ ਹੋਈ ਹੈ ਕੁਛ ਕੁ ਕੋਚਸ, ਟ੍ਰੇਨਰਸ ਉਹਨਾਂ ਦੇ ਕਰਕੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਬਾਡੀ ਬਿਲਡਿੰਗ ਨੂੰ ਜਸਟ ਇੱਕ ਬਾਉਂਸਰਾਂ ਦੇ ਰੂਪ 'ਚ ਹੀ ਦੇਖਿਆ ਜਾਂਦਾ ਵੀ ਸ਼ੋਅ ਕਰਦੇ ਆ, ਪਰ ਇੱਥੇ ਇੱਕ ਇਹ ਵੀ ਹੈ ਕਿ ਜਿਹੜਾ ਇਸ ਬੱਚੇ ਨੇ ਨਾਮ ਰੌਸ਼ਨ ਕੀਤਾ ਹੈ ਪੂਰੇ ਭਾਰਤ।
ਦੇਖਿਆ ਜਾਂਦਾ। ਬਸ, ਕਿਉਂਕਿ body building is not a game, body building is an art. ਉਹ ਹਰ ਬੰਦੇ ਦੀ ਸਮਝ ਨਹੀਂ ਆਉਂਦਾ।
ਹਾਂ,
ਬਾਡੀ ਬਿਲਡਿੰਗ ਇੱਕ ਇੰਟਰਨੈਸ਼ਨਲ ਗੇਮ ਹੈ, ਉਹ ਇੱਥੇ ਦੇ ਲੋਕਾਂ ਨੂੰ ਸਮਝ 20 ਸਾਲ ਬਾਅਦ ਉਹ ਇਹ ਸਿਰਫ ਇਹੀ ਸਮਝਦੇ ਕਿ ਜਿਮ ਜਾਂਦਾ ਬੰਦਾ ਇਕੱਲੇ ਡੋਲੇ ਬਣਾਉਣ ਲਈ ਨਹੀਂ। Gym is complete fitness centre ਹੁੰਦਾ ਹਰ ਬੰਦੇ ਲਈ, ਹਰ ਲੇਡੀਜ਼ ਲਈ।
ਸੋ ਤਾਂ ਹੀ ਫੋਰਨਰ ਲੋਕ ਨੇ ਕਿ ਆਪਣੇ ਤੋਂ ਅੱਗੇ ਨੇ, ਤਾਂ ਹੀ ਅੱਗੇ ਨੇ ਉਹ ਆਪਣੀ ਫਿਟਨੈਸ ਨੂੰ ਲੈ ਕੇ ਬੜਾ ਅਵੇਅਰ ਨੇ। ਆਪਣੇ ਇੱਥੇ ਉਹ ਚੀਜ਼ ਨੂੰ ਕਹਿ ਦਈਏ ਵੀ ਜੇ ਇੱਕ ਕਹਿ ਦਈਏ ਕਿ ਟ੍ਰੇਨਰ ਹੈ ਬੰਦਾ ਨਾ ਜਾਂ ਕਿਸੇ ਦਾ ਜਿਮ ਹੈ, ਉਹ ਪੁੱਛ ਲੈਂਦੇ ਵੀ ਅੱਛਾ ਮੁੰਡਾ ਜਿਮ ਜਾਂਦਾ ਤੇ ਹੋਰ ਕੀ ਕਰਦਾ? ਉਹ ਇੱਕ ਜਿਮ ਨੂੰ ਫਾਲਤੂ ਦੀ ਚੀਜ਼ ਸਮਝਦੇ ਆ, ਜਦ ਕਿ ਮੇਨ ਬੇਸ, ਮੇਨ ਧੁਰਾ ਹੀ ਇਹ ਹੈ। ਕੋਈ ਵੀ ਤੁਸੀਂ ਗੇਮ ਕਰਨੀ ਹੈ, ਉਹਦੀ ਸਟਰੈਂਥਨਿੰਗ, ਮਸਲ ਸਟਰੈਂਥਨਿੰਗ, ਠੀਕ ਹੈ ਜੀ, ਡਾਈਟ, ਉਹ ਪ੍ਰੀਕਾਸ਼ਨਸ ਜਿਹੜੇ ਨੇ ਉਹ ਇਕੱਲੇ ਜਿਮ ਦੇ ਵਿੱਚ ਹੀ ਦੱਸੇ ਜਾਂਦੇ ਨੇ, ਤੁਸੀਂ ਉਹਨੂੰ ਫੋਲੋਇੰਗ ਵੀ ਜਿਮ ਦੇ ਵਿੱਚ ਹੀ ਕਰਦੇ ਹੋ। ਤੇ ਇੱਕ ਵਧੀਆ ਪਲੇਅਰ ਬਣਨ ਦੇ ਲਈ ਉਹ ਬੜੀ ਜ਼ਰੂਰੀ ਚੀਜ਼ ਹੈ ਜਿਮ ਸੈਂਟਰ।
ਅੰਕੁਸ਼ ਜੀ, ਇੱਕ ਚੀਜ਼ ਹੋਰ ਦੱਸੋ, ਜਿੱਥੋਂ ਇਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ ਮਿਸਟਰ ਏਸ਼ੀਆ ਦੇ ਵਿੱਚ, ਕਿੰਨੇ ਕੁ ਕੰਟਰੀਆਂ ਦੇ ਜਿਹੜੇ ਸੀਗੇ ਪਲੇਅਰ?
ਜੀ, ਕੋਈ 30 ਕ੍ਰਾਸ ਸੀਗੀਆਂ ਕੰਟਰੀਜ਼, ਪੂਰੇ ਏਸ਼ੀਆ ਦੀ ਕੰਟਰੀਜ਼ ਜਿੰਨੀਆਂ ਨੇ ਆਪਣੀਆਂ, ਠੀਕ ਹੈ ਜੀ, ਉੱਥੋਂ ਵੱਖ-ਵੱਖ ਕੰਟਰੀਆਂ ਦੇ ਜਿਹੜੇ ਵੱਖ-ਵੱਖ ਚੁਣਿੰਦਾ ਪਲੇਅਰਸ ਨੇ, ਉਹਨਾਂ ਦੇ ਕੋਚਸ, ਉਹਨਾਂ ਦੇ ਅਫੀਸ਼ੀਅਲਸ ਵੱਲੋਂ ਲਿਆਂਦੇ ਗਏ, ਠੀਕ ਹੈ ਜੀ। ਤੇ ਉਹਨਾਂ 'ਚੋਂ ਇੱਕ ਬਲਪ੍ਰੀਤ ਵੀ ਸੀ ਤੇ ਇਹ ਵਧੀਆ ਚਲੋ ਇਹਨੇ ਪਰਫੋਰਮ ਕੀਤਾ, ਇਹਦੀ ਮਿਹਨਤ ਰੰਗ ਲਿਆਈ। ਤੇ ਕਾਫੀ ਐਥਲੀਟ ਸੀ, 400-500 ਐਥਲੀਟ ਸੀ, ਜਿਨ੍ਹਾਂ ਦੇ ਵਿੱਚੋਂ ਇਹਦਾ ਇੱਕ ਗੋਲਡ ਤੇ ਇੱਕ ਬ੍ਰੌਂਜ਼ ਆਇਆ।
ਕੀ ਕਹਿਣਾ ਚਾਹੋਗੇ ਅੱਜ ਦੀ ਯੂਥ ਨੂੰ ਜਿਹੜੇ ਇਸ ਸਾਈਡ 'ਤੇ ਮਤਲਬ ਬਾਡੀ ਫਿਟਨੈਸ ਵੱਲ ਧਿਆਨ ਨਹੀਂ ਦਿੰਦੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਰਨਾ ਕੀ ਚਾਹੀਦਾ?
ਹੁਣ ਫਸਟ ਆਫ ਆਲ ਮੇਰੀ ਇੱਕ ਰਿਕੁਐਸਟ ਹੈ ਕਿ ਕੋਈ ਨਾ ਕੋਈ ਟ੍ਰੇਨਿੰਗ, ਕੋਈ ਨਾ, ਅੱਜ ਕੱਲ੍ਹ ਦਾ ਹਰ ਬੰਦੇ ਕੋਲ, ਕਿਸੇ ਕੋਲੇ ਟਾਈਮ ਨਹੀਂ ਹੈ, ਸ਼ਡਿਊਲ ਬਹੁਤ ਬਿਜ਼ੀ ਹੈ, ਬਟ 24 ਘੰਟੇ 'ਚੋਂ 1 ਘੰਟਾ ਤੁਸੀਂ ਆਪਣੀ ਫਿਟਨੈਸ ਨੂੰ ਜ਼ਰੂਰ ਦਿਓ, ਤੁਸੀਂ ਕੁਛ ਵੀ ਕਰਦੇ ਹੋ ਜੀ, ਕਿਉਂਕਿ ਆਉਣ ਵਾਲੇ ਟਾਈਮ 'ਚ ਪੈਸਾ ਉਨੀ ਮਹੱਤਤਾ ਨਹੀਂ ਰੱਖਦਾ ਜਿੰਨੀ ਕਿ ਤੁਹਾਡੀ ਫਿਟਨੈਸ ਰੱਖਦੀ ਹੈ। ਕਿਉਂਕਿ ਜਿੱਦਾਂ ਦਾ ਆਪਣਾ ਅੱਜ ਕੱਲ੍ਹ ਦਾ ਖਾਣ ਪੀਣ ਦਾ ਰੂਟੀਨ ਹੈ, ਜਿੰਨਾ ਸਟ੍ਰੈਸ ਲੈਵਲ ਹੈ, ਜਿੱਦਾਂ ਦਾ ਵਰਕ ਸ਼ਡਿਊਲ ਹੈ, ਉਹਦੇ ਅਕੋਰਡਿੰਗ ਟ੍ਰੇਨਿੰਗ ਜਾਂ ਮੈਡੀਟੇਸ਼ਨ ਕਰਨੀ ਬਹੁਤ ਜ਼ਰੂਰੀ ਹੈ ਜੇ ਤੁਸੀਂ ਲੌਂਗ ਲਾਈਫ ਜੀਣਾ ਚਾਹੁੰਦੇ ਹੋ ਜੀ।
Thank you very much Ankush ji, ਤੁਸੀਂ ਸਮਾਂ ਦਿੱਤਾ, Thank you very much.
ਜੀ।
ਤਾਂ ਮੈਂ ਬਲਪ੍ਰੀਤ ਜੀ ਦੇ ਫਾਦਰ ਸਾਹਿਬ ਖੜ੍ਹੇ ਨੇ, ਉਹਨਾਂ ਨੂੰ ਮਿਲਦੇ ਹਾਂ, ਦੇਖਦੇ ਹਾਂ ਕਿ ਉਹਨਾਂ ਨੂੰ ਕੀ ਮਹਿਸੂਸ ਹੋ ਰਿਹਾ। ਸਵਾਗਤ ਹੈ ਜੀ ਤੁਹਾਡਾ।
ਬਹੁਤ ਜੀ ਧੰਨਵਾਦ ਜੀ।
ਅੱਛਾ, ਕੀ ਮਹਿਸੂਸ ਹੋ ਰਿਹਾ ਤੁਹਾਡਾ ਬੇਟਾ ਅੱਜ ਗੋਲਡ ਮੈਡਲ, ਇੰਡੀਆ ਦਾ ਨਾਂ ਵਰਲਡ ਦੇ ਨਕਸ਼ੇ ਦੇ ਵਿੱਚ ਉੱਪਰ ਕਰਕੇ ਆਇਆ?
ਬਹੁਤ ਖੁਸ਼ੀ ਹੈ ਜੀ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਬਾਕੀ ਇੰਡੀਆ ਦਾ ਰੋਸ਼ਨ ਕੀਤਾ। ਆਪਦੀ ਮਿਹਨਤ ਨਾਲ ਇਹਨੇ ਕੀਤਾ ਜੋ ਕੁਛ ਕੀਤਾ। ਬਹੁਤ ਇੱਕ ਗਰੀਬ ਘਰ ਤੋਂ ਉੱਠ ਕੇ।
ਕੀ ਲੱਗ ਰਿਹਾ ਤੁਸੀਂ ਜਿੱਦਾਂ ਬੇਟਾ ਜਾਂਦਾ ਸੀ, ਜਦੋਂ ਜਿੰਮ ਜਾਂਦਾ ਹੁੰਦਾ ਸੀਗਾ, ਤੇ ਕੀ ਲੱਗਦਾ ਸੀ ਵੀ ਉੱਥੇ ਕੁਛ ਕਰੂਗਾ ਜਾਂ ਜਸਟ ਇਹਦੇ ਸ਼ੌਂਕ ਸੀਗੇ, ਕਿੱਦਾਂ ਮਹਿਸੂਸ ਕਰਦੇ ਸੀ ਉਦੋਂ?
ਨਹੀਂ ਜੀ, ਜੋ ਕੁਛ ਵੀ ਕੀਤਾ ਇਹਨੇ ਆਪਦੇ ਹੀ ਆਪ ਕੀਤਾ ਅਤੇ ਇਹ ਮਿਹਨਤ ਹਰ ਵੇਲੇ ਮਿਹਨਤ ਮਿਹਨਤ ਕਰਕੇ ਯਾਨੀ ਕੀਤਾ ਅਤੇ ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨੂੰ ਦੁੱਖ, ਕੋਈ ਨਸ਼ਾ ਨਹੀਂ ਕੀਤਾ। ਹਰ ਵੇਲੇ ਆਪਦੇ ਆਪ ਹੀ ਉੱਠ ਕੇ ਗਿਆ ਹੈ। ਜਦ ਤੋਂ ਪੜ੍ਹਾਈ ਛੱਡੀ ਤਾਂ ਇਹ ਇਸੇ ਲਾਈਨ 'ਚ ਇੱਧਰ ਨੂੰ ਪੈ ਗਿਆ ਅਤੇ ਕੋਚ ਸਾਹਿਬ ਦੇ ਨਾਲ ਇਹਨਾਂ ਨੇ ਜਦੋਂ ਦੀ ਕੀਤੀ ਹੈ ਆਪਣੀ ਗਾਹਾਂ ਦੀ ਗਾਹਾਂ ਵੱਧਦੇ ਗਿਆ। 8-9 ਮਹੀਨੇ ਦੇ ਵਿੱਚ ਸਾਰੀ ਟ੍ਰੇਨਿੰਗ ਕਰਕੇ ਇਹ ਗੋਲਡ 'ਤੇ ਬਣਾਉਂਦੇ।
ਕੀ ਬਣਾਉਣਾ ਚਾਹੋਗੇ ਇਹਨੂੰ ਅੱਗੇ?
ਅੱਗੇ ਤਾਂ ਜੀ ਹੁਣ ਇਹਦੀ ਆਪਦੀ ਮਿਹਨਤ ਇਹੀ ਹੈ, ਅਸੀਂ ਤਾਂ ਕਹਿੰਦੇ ਹਾਂ ਪੰਜਾਬ ਦਾ ਨਾਂ ਰੋਸ਼ਨ ਹੋਰ ਕਰੇ, ਓਲੰਪਿਕ ਤੋਂ ਗਾਹਾਂ ਤੱਕ ਜਾਵੇ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਧੰਨਵਾਦ।
ਆਓ ਮਿਲਦੇ ਹਾਂ ਹੁਣ ਆਪਾਂ ਬਲਪ੍ਰੀਤ ਜੀ ਦੇ ਮਦਰ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ, ਬਲਪ੍ਰੀਤ ਨੇ ਤੁਹਾਡਾ ਨਾਮ ਪੂਰੀ ਵਰਲਡ 'ਚ ਰੌਸ਼ਨ ਕੀਤਾ?
ਬਹੁਤ ਮਾਣ ਮਹਿਸੂਸ ਕਰ ਰਹੀ ਹਾਂ, ਬਹੁਤ ਵਧੀਆ ਲੱਗ ਰਿਹਾ। ਹਾਂਜੀ, ਬਸ।
ਤੇ ਜਿਵੇਂ ਤੁਸੀਂ ਇਹਨੂੰ ਘਰ ਦੇ ਵਿੱਚ ਕੋਚ ਸਾਹਿਬ ਦੱਸ ਰਹੇ ਸੀਗੇ ਵੀ ਪਾਣੀ ਵੀ ਛੱਡਣਾ ਪੈਂਦਾ, ਕੀ ਲੱਗਦਾ ਸੀਗਾ ਵੀ ਉਹ ਪਾਣੀ ਛੱਡਣ ਦੇ ਨਾਲ ਬੰਦਾ ਫਿੱਟ ਰਹਿੰਦਾ? ਤੁਹਾਨੂੰ ਕੀ ਲੱਗਦਾ ਸੀ? ਐ ਨਹੀਂ ਕਹਿੰਦੇ ਸੀਗੇ ਵੀ ਤੂੰ ਤਾਂ ਕਮਜ਼ੋਰ ਹੀ ਹੋ ਜਾਏਗਾ, ਤੂੰ ਕੁਛ ਖਾਂਦਾ ਹੀ ਕੋਈ ਨਹੀਂ, ਹੈ ਨਾ?
ਹਾਂਜੀ, ਮੈਨੂੰ ਹੁੰਦਾ ਸੀ, ਮੈਂ ਕਹਿੰਦੀ ਵੀ ਸੀਗੀ ਕਿ ਪਾਣੀ ਤੋਂ ਬਿਨਾਂ ਕਿਵੇਂ ਰਹੇਂਗਾ ਤੂੰ, ਅਤੇ ਮੈਨੂੰ ਬਹੁਤ ਤਕਲੀਫ ਹੁੰਦੀ ਸੀ ਜਦੋਂ ਇਹ ਭੁੱਖਾ ਰਹਿੰਦਾ ਸੀ, ਪਾਣੀ ਨਹੀਂ ਸੀ ਪੀਂਦਾ, ਮੈਨੂੰ ਬਹੁਤ ਦੁੱਖ ਲੱਗਦਾ ਹੁੰਦਾ ਸੀ। ਅਤੇ ਅਸੀਂ ਕਹਿੰਦੇ ਵੀ ਸੀ ਪੀ ਲਾ, ਥੋੜ੍ਹਾ ਜਿਹਾ ਪੀ ਲਾ, ਕੁਛ ਨਹੀਂ ਹੁੰਦਾ, ਪਰ ਇਹਨੇ ਕਹਿਣਾ ਵੀ ਥੋੜ੍ਹਾ ਜਿਹਾ ਵੀ ਜ਼ਹਿਰ ਥੋੜ੍ਹੀ ਜਿਹੀ ਬਹੁਤ ਹੁੰਦੀ ਆ। ਬਸ ਜੀ, ਫਿਰ ਇਹਨੇ ਆਪਦਾ ਉਹੀ ਫੋਲੋ ਕੀਤਾ। ਮਾਣ ਮਹਿਸੂਸ ਕਰਦੇ ਹਾਂ ਇਹ 'ਤੇ।
ਹੁਣ ਜਿਵੇਂ ਇਹ ਜਿੱਤ ਕੇ ਵਾਪਸ ਆਏ ਨੇ ਤੇ ਕੀ ਕਹਿਣਾ ਚਾਹੋਗੇ, ਜਿਵੇਂ ਜਿਹੜੇ ਨੌਜਵਾਨ ਨੇ ਬਾਕੀ ਦੇ, ਇਹ ਵੀ ਇੱਕ ਉਹਨਾਂ ਦੇ ਵਿੱਚੋਂ ਨੌਜਵਾਨ ਸੀਗਾ, ਅੱਜ ਇਹਨੇ ਆਪਣੇ ਇੰਡੀਆ ਦਾ ਨਾਂ ਰੌਸ਼ਨ ਕੀਤਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਬਾਕੀ ਬੱਚੇ ਕੀ?
ਉਹਨਾਂ ਨੂੰ ਇਹੀ ਕਹੂੰਗੀ ਵੀ ਸਾਰੇ ਇੱਦਾਂ ਦੇ ਬਣਨ ਬਸ, ਜਿਵੇਂ ਇਹ ਆ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰ ਰਿਹਾ, ਅਤੇ ਬੱਚੇ ਦੂਜੇ ਵੀ ਇਸ ਤਰ੍ਹਾਂ ਦੇ ਬਣਨ, ਬਹੁਤ ਚੰਗਾ ਲੱਗੇਗਾ ਫਿਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਦੋਸਤੋ, ਸਾਡੇ ਨਾਲ ਨੇ ਮਿਲਕ ਪਲਾਂਟ ਦੇ ਐਕਸ ਡਾਇਰੈਕਟਰ ਸਰਦਾਰ ਜਗਜੀਤ ਸਿੰਘ ਜੀ। ਸੋ ਆਪਾਂ ਗੱਲ ਕਰਨੀ ਚਾਹਾਂਗੇ ਕਿ ਬਲਪ੍ਰੀਤ ਜੀ ਦਾਖਾ ਪਿੰਡ ਤੋਂ ਨੇ ਤੇ ਡਾਇਰੈਕਟਰ ਸਾਹਿਬ ਵੀ ਦਾਖਾ ਪਿੰਡ ਤੋਂ ਨੇ। ਕਿਵੇਂ ਲੱਗ ਰਿਹਾ ਜੀ ਤੁਹਾਨੂੰ ਬਲਪ੍ਰੀਤ ਮਿਸਟਰ ਏਸ਼ੀਆ ਦਾ ਗੋਲਡ ਮੈਡਲ ਲੈ ਕੇ ਆਇਆ?
ਸਾਨੂੰ ਬਹੁਤ ਖੁਸ਼ੀ ਹੈ ਜੀ ਸਾਰੇ ਨਗਰ ਨੂੰ ਕਿ ਬਲਪ੍ਰੀਤ ਸਿੰਘ ਨੇ ਸਾਡੇ ਪਿੰਡ ਦਾ ਅਤੇ ਆਪਣੇ ਦੇਸ਼ ਦਾ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਗੋਲਡ ਮੈਡਲ ਜਿੱਤ ਕੇ ਲਿਆਇਆ ਸਿੰਗਾਪੁਰ ਤੋਂ। ਅਤੇ ਸਾਡੇ ਪੱਤੀ ਵਿੱਚ ਹੀ ਇਹ ਰਹਿੰਦੇ ਆ ਪਰਿਵਾਰ, ਇਹਦਾ ਡੈਡੀ ਸਾਡਾ ਹਾਣੀ ਹੋਈ ਆ। ਅਸੀਂ ਕਾਫੀ ਦੇਰ ਇਕੱਠੇ ਰਹੇ ਹਾਂ, ਇਕੱਠੇ ਹੀ ਖੇਡਦੇ ਰਹੇ ਹਾਂ, ਨੇੜੇ ਨੇੜੇ ਸਾਡੇ ਘਰ ਸੀ। ਬਹੁਤ ਗਰੀਬੀ ਚੋਂ ਇਹਨਾਂ ਨੇ ਆਪਣੇ ਬੱਚੇ ਨੂੰ ਇਸ ਲਾਈਨ 'ਚ ਪਾ ਕੇ ਬਲਪ੍ਰੀਤ ਸਿੰਘ ਨੇ ਬਹੁਤ ਮਿਹਨਤ ਕੀਤੀ ਅਤੇ ਉਹਦੀ ਮਿਹਨਤ ਦਾ ਨਤੀਜਾ ਇਹ ਕਿ ਉਹ ਅੱਜ ਵਰਲਡ
ਮਿਸਟਰ ਏਸ਼ੀਆ ਦਾ ਜਿਹੜਾ
ਮਿਸਟਰ ਏਸ਼ੀਆ ਦਾ ਜਿਹੜਾ ਮੁਕਾਬਲਾ ਸੀਗਾ, ਉਹਦੇ 'ਚ ਗੋਲਡ ਮੈਡਲ ਜਿੱਤ ਕੇ ਪਿੰਡ ਆਇਆ। ਪਿੰਡ ਆਉਣ 'ਤੇ ਪਿੰਡ ਦੇ ਪਤਵੰਤਿਆਂ ਵੱਲੋਂ ਇਹਦਾ ਸਵਾਗਤ ਕੀਤਾ ਗਿਆ ਅਤੇ ਪਰਿਵਾਰ ਨੂੰ ਵਧਾਈ ਦਿੱਤੀ ਗਈ।
ਸਾਡੇ ਨਾਲ ਨੇ ਪਿੰਡ ਦਾਖਾ ਦੇ ਸਰਪੰਚ ਗੁਰਜੀਤ ਸਿੰਘ ਸੇਖੋਂ, ਐਕਸ ਸਰਪੰਚ ਨੇ, ਤੇ ਆਪਾਂ ਉਹਨਾਂ ਤੋਂ ਜਾਣਨਾ ਚਾਹਾਂਗੇ ਜੀ। ਬਲਪ੍ਰੀਤ ਜੀ ਮਿਸਟਰ ਏਸ਼ੀਆ ਦੇ ਚੈਂਪੀਅਨਸ਼ਿਪ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਨੇ, ਕੀ ਮਹਿਸੂਸ ਕਰਦੇ ਹੋ?
ਬਾਈ ਜੀ, ਸਾਰੇ ਪਿੰਡ ਲਈ ਬੜੀ ਮਾਣ ਵਾਲੀ ਗੱਲ ਆ, ਪੂਰੇ ਵਰਲਡ 'ਤੇ ਪਿੰਡ ਦਾ ਨਾਂ ਰੋਸ਼ਨ ਹੋਇਆ, ਕਿਉਂਕਿ ਸਾਡਾ ਪਿੰਡ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਮਸ਼ਹੂਰ ਪਿੰਡ ਆ। ਸਾਡੇ ਕਰਨਲ, ਜਰਨਲ, ਮਾਸਟਰ ਬਹੁਤ ਹੋਏ ਸੀ, ਪਰ ਖੇਡਾਂ ਦੇ ਪਹਿਲੀ ਵਾਰੀ ਮੁੰਡਾ ਆਇਆ, ਸਾਨੂੰ ਬੜੀ ਖੁਸ਼ੀ ਵਾਲੀ ਗੱਲ ਆ। ਖੇਡਾਂ ਦੇ ਮਾਮਲੇ 'ਚ ਸਾਡੇ ਪਹਿਲਾਂ ਬਹੁਤ ਘੱਟ ਖਿਡਾਰੀ ਹੋਏ ਆ ਅਤੇ ਬਹੁਤ ਮਾਣ ਵਾਲੀ ਗੱਲ ਆ ਜੀ। ਸਾਰੇ ਪਿੰਡ ਨੂੰ ਅੱਜ ਪੂਰੀ ਖੁਸ਼ੀ ਆ ਵੀ ਸਾਡਾ ਜਵਾਕ ਗੋਲਡ ਮੈਡਲ ਲੈ ਕੇ ਆਇਆ। ਵੱਡੀ ਗੱਲ ਜੀ, ਇੰਨੇ ਥੱਲੇ ਪੱਧਰ ਤੋਂ, ਗਰੀਬੀ ਤੋਂ ਉੱਠ ਕੇ, ਕਿਉਂਕਿ ਇਹਦੇ ਡੈਡੀ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਆ, ਬੜਾ ਮਿਹਨਤੀ ਪਰਿਵਾਰ ਸੀਗਾ। ਅਰਥ ਪੱਖੋਂ ਚਲੋ ਜ਼ਿਆਦਾ ਤੁਹਾਨੂੰ ਪਤਾ ਪਿੰਡਾਂ 'ਚ ਆਪਾਂ ਨੂੰ ਪਤਾ ਕਿੰਨੇ ਖੁਸ਼ਹਾਲ ਆ, ਬੜੀ ਮਾਣ ਵਾਲੀ ਗੱਲ ਆ ਜੀ।
ਤੇ ਕੀ ਕਹਿਣਾ ਚਾਹੋਗੇ, ਜਿਵੇਂ ਪਿੰਡ ਦੇ ਨੌਜਵਾਨ ਨੇ ਜਿਹੜੇ ਉਹ ਖੇਡਾਂ ਤੋਂ ਪਿੱਛੇ ਹਟਦੇ ਜਾਂਦੇ ਆ, ਆਪਣੇ ਸਰੀਰ ਦਾ ਵੀ ਖਿਆਲ ਨਹੀਂ ਰੱਖਦੇ ਤੇ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹੁਣ ਵੀਰ ਜੀ ਇਹਨਾਂ ਜਿਹੜੀ ਹੁਣ ਵਾਲੀ ਪੀੜ੍ਹੀ ਆ, ਬਹੁਤ ਫਰਕ ਪੈਂਦਾ। ਅੱਜ ਤੋਂ ਜਾਣੀ ਕਿ ਜਿਹੜੇ ਸਾਡੇ ਤੋਂ 10 ਕੁ ਸਾਲ ਵੱਡੇ ਆ, ਉਹ ਤਾਂ ਨਸ਼ੇ ਸੀਗੇ। ਹੁਣ 2-3 ਸਾਲ ਦਾ ਨਸ਼ੇ ਦਾ ਥੋੜ੍ਹਾ ਜਿਹਾ ਸਾਡੇ ਰੁਝਾਨ ਘੱਟ ਹੋਇਆ ਵਾ, ਕਿਉਂਕਿ ਹੁਣ ਇਹਨੂੰ ਦੇਖ ਕੇ ਨਵੇਂ ਮੁੰਡੇ ਬਹੁਤ ਜ਼ਿਆਦਾ ਉਤਸ਼ਾਹ ਹੋਣਗੇ। ਇੱਕ ਸਾਡੇ ਇੱਥੇ ਗਰਾਊਂਡਾਂ ਬਹੁਤ ਬਣਾਈਆਂ ਵਧੀਆ ਆਲੀ ਸਾਹਿਬ ਨੇ, ਉਹ ਗਰਾਊਂਡਾਂ ਦਾ ਸਾਨੂੰ ਬਹੁਤ ਵੱਡਾ ਫਾਇਦਾ ਹੋ ਰਿਹਾ। ਪਹਿਲਾਂ ਤਾਂ ਬੱਚੇ ਗਰਾਊਂਡਾਂ ਜਾਣੋਂ ਹੀ ਹਟ ਗਏ ਸੀਗੇ, ਹੁਣ ਉਹ ਗਰਾਊਂਡਾਂ ਹੀ ਇੰਨੀਆਂ ਸ਼ਾਨਦਾਰ ਆ, ਦੇਖ ਕੇ ਮਤਲਬ ਇੱਕ ਦੂਜੇ ਨੂੰ ਦੇਖ ਕੇ ਬੱਚੇ ਜਾਂਦੇ ਆ। ਇਹ ਸਾਡੇ ਛੋਟੇ ਪੁੱਤ ਨਾਲ ਭਰਾ ਨਾਲ ਦੇਖ ਕੇ ਬਹੁਤ ਜ਼ਿਆਦਾ ਬੱਚੇ ਉਤਸ਼ਾਹ ਹੋਣਗੇ।
ਜਿਵੇਂ ਇਹਨਾਂ ਨੇ ਇੱਕ ਗੋਲਡ ਮੈਡਲ ਲਿਆ ਕੇ ਪੰਜਾਬ ਦਾ ਵੀ ਨਾਮ ਰੌਸ਼ਨ ਕੀਤਾ, ਜਿੱਥੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਮੇਰੇ ਖਿਆਲ ਹੈ ਜਿਹੜੀ ਹੁਣ ਮੌਕੇ ਦੀ ਸਰਕਾਰ ਹੈ ਆਮ ਆਦਮੀ ਦੀ, ਉਹਨਾਂ ਦਾ ਵੀ ਤਾਂ ਕੱਦ ਉੱਚਾ ਹੀ ਹੋਇਆ ਹੋਊਗਾ।
ਹਾਂਜੀ, ਅਸੀਂ ਆਸ ਕਰਦੇ ਹਾਂ ਵੀ ਜੋ ਹਲਕਾ ਇੰਚਾਰਜ ਹੈ ਇੱਥੇ ਕੰਗ ਸਾਹਿਬ, ਉਹ ਕੋਈ ਇਹਨਾਂ ਨੂੰ ਸਰਕਾਰੀ ਸਹੂਲਤਾਂ ਦੇਣ ਬੱਚਿਆਂ ਨੂੰ, ਇਹਨਾਂ ਨੂੰ ਸੱਦ ਕੇ ਸਨਮਾਨਿਤ ਕਰਨਾ ਚਾਹੀਦਾ, ਦੇਖ ਕੇ ਹੋਰ ਬੱਚਿਆਂ ਨੂੰ ਹੌਸਲਾ ਮਿਲੂਗਾ, ਕਿਉਂਕਿ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਯੁੱਗ ਆ, ਮਿੰਟਾਂ ਸਕਿੰਟਾਂ 'ਚ ਖਬਰਾਂ ਪਹੁੰਚ ਜਾਂਦੀਆਂ ਨੇ। ਅਸੀਂ ਆਸ ਕਰਦੇ ਹਾਂ ਵੀ ਉਹਨਾਂ ਨੂੰ ਕਰਨਾ ਚਾਹੀਦਾ ਬੱਚੇ ਨੂੰ ਸਨਮਾਨਿਤ। ਬਾਕੀ ਅਸੀਂ ਆਪ ਦੀ ਪਾਰਟੀ ਦੇ ਤੌਰ 'ਤੇ ਆਲੀ ਸਾਹਿਬ ਨਾਲ ਗੱਲ ਕਰਾਂਗੇ, ਕਿਉਂਕਿ ਆਲੀ ਸਾਹਿਬ ਦਾ ਖੇਡਣ ਨੂੰ ਪਹਿਲਾਂ ਹੀ ਪਹਿਲੇ ਦਿਨ ਬਹੁਤ ਤਰਜੀਹ ਦੇ ਰਹੇ ਆ। ਅਸੀਂ ਉਹਨਾਂ ਨੂੰ ਵੀ ਬੁਲਾ ਕੇ ਇੱਕ ਸਮਾਗਮ ਰੱਖਾਂਗੇ ਅਤੇ ਜਿਹਦੇ ਨਾਲ ਬੱਚੇ ਹੋਰ ਉਤਸ਼ਾਹ ਹੋਣ।
ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਤੁਹਾਡਾ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਸੋ ਸਰਪੰਚ ਸਾਹਿਬ ਨੇ ਇੱਕ ਆਸ ਜਤਾਈ ਹੈ ਪੋਲੀਟੀਕਲ ਲੀਡਰਾਂ ਦੇ ਕੋਲੋਂ ਕਿ ਉਹ ਬਲਪ੍ਰੀਤ ਜਿਹੇ ਜਿਹੜੇ ਬੱਚੇ ਨੇ ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕੋਈ ਨਾ ਕੋਈ ਸਰਕਾਰੀ ਸਹੂਲਤ, ਕੋਈ ਸਰਕਾਰੀ ਨੌਕਰੀ ਵੱਲ ਜ਼ਰੂਰ ਲੈ ਕੇ ਜਾਣ, ਤਾਂ ਕਿ ਬੱਚਿਆਂ ਨੂੰ ਇਹ ਲੱਗੇ ਕਿ ਅਸੀਂ ਮਿਹਨਤ ਕਰੀਏ ਤੇ ਆਪਣਾ ਔਰ ਆਪਣੇ ਇਲਾਕੇ ਦਾ ਨਾਮ ਜਿਹੜਾ ਉਹ ਰੌਸ਼ਨ ਕਰੀਏ। ਧੰਨਵਾਦ ਜੀ।